ਆਓ ਜੀ ਸ਼ੁਰੂ ਕਰਦੇ ਹਾਂ ਅੰਗ ਨੰਬਰ 595 ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸੋਰਠ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਸਭਨਾ ਮਰਣਾ ਆਇਆ ਵਿਛੋੜਾ ਸਭਨਾ, ਪੁੱਛ ਹੋ ਜਾਏ ਸਿਆਣਿਆ ਅੱਗੇ ਆਗੈ ਮਿਲਣ ਕਿਨਾਹ। ਜਿਨ ਮੇਰਾ ਸਾਹਿਬ ਵਿਸਰੈ ਵੱਡੜੀ ਵੇਦਨ ਤਿਨਾਹ। ਭੀ ਸਲਾਹਿਓ ਸਾਚਾ ਸੋਹੇ, ਜਾ ਕੀ ਨਦਰ ਸਦਾ ਸੁਖ ਹੋਇ ਰਹਾਉ। ਵੱਡਾ ਕਰ ਸਾਲਾਹਣਾ ਹੈ ਭੀ ਹੋਸੀ ਸੋਹੇ, ਸਭਨਾ ਦਾਤਾ ਏਕ ਤੂੰ ਮਾਣਸ ਦਾਤ ਨ ਹੋਏ। ਜੋ ਤਿਸ ਭਾਵੈ ਸੋ ਥੀਐ, ਰਨ ਕੈ ਰੁੰਨੈ ਹੋਏ। ਧਰਤੀ ਉੱਪਰ ਕੋਟ ਗੜ੍ਹ ਕੇਤੀ ਗਈ ਵਜਾਈ, ਜੋ ਅਸਮਾਨ ਨ ਮਾਵਨੀ ਤਿਨ ਨੱਕ ਨੱਥਾ ਪਾਏ। ਜੇ ਮਨ ਜਾਣੈ ਸੂਲੀਆ ਕਾਹੇ ਮਿੱਠਾ ਖਾਹੇ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤ ਕਟਿਅਨ ਸੇ ਭਾਈ ਸੇ ਵੀਰ। ਅੱਗੇ ਗਏ ਨ ਮੰਨੀਅਨ ਮਾਰ ਕੱਢੋ ਵੇ ਪੀਰ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ ਸੇ ਕਰ ਭਾਗਠ ਦੇਖ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਇ ਰਹਾਉ। ਹਾਣ ਹੱਟ ਕਰ ਆਰਜਾ ਸਚ ਨਾਮ ਕਰ ਵਥ। ਸੁਰਤ ਸੋਚ ਕਰ ਭਾਂਡਸਾਲ ਤਿਸ ਵਿੱਚ ਤਿਸਨੋ ਰਖ। ਵਣਜਾਰਿਆ ਸਿਉ ਵਣਜ ਕਰ ਲੈ ਲਾਹਾ ਮਨ ਹਸ। ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ। ਖਰਚ ਬੰਨ ਚੰਗਿਆਈਆ ਮਤ ਮਨ ਜਾਣੈ ਕਲ। ਨਿਰੰਕਾਰ ਕੈ ਦੇਸ ਜਾਹੀ ਤਾਂ ਸੁਖ ਲਹੈ ਮਹਲ। ਲਾਏ ਚਿਤ ਕਰ ਚਾਕਰੀ ਮਨ ਨਾਮ ਕਰ ਕੰਮ। ਬੰਨ ਬਧੀਆ ਕਰ ਧਾਵਣੀ ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ ਚੜੈ ਚਵਗਣ ਵੰਨ।
ਸੋਰਠ ਮਹੱਲਾ ਪਹਿਲਾ ਚੌਤੁਕੇ। ਮਾਏ ਬਾਪ ਕੋ ਬੇਟਾ ਨੀਕਾ, ਸਸੁਰੇ ਚਤੁਰ ਜਵਾਈ। ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਹੁਕਮ ਭਇਆ ਬਾਹਰ ਕਰ ਛੋਡਿਆ, ਖਿਨ ਮੈਂ ਭਈ ਪਰਾਈ। ਨਾਮ ਦਾਨ ਇਸਨਾਨ ਨ ਮਨ ਮੁਖ, ਤਿਤ ਤਨ ਧੂੜ ਤੁਮਾਈ। ਮਨ ਮਾਨਿਆ ਨਾਮ ਸਖਾਈ, ਪਾਏ ਪਰੋ ਗੁਰ ਕੈ ਬਲਿਹਾਰੈ, ਜਿਨ ਸਾਚੀ ਬੂਝ ਬੁਝਾਈ। ਰਹਾਉ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਨ ਸਿਉ ਵਾਦ ਰਚਾਈ। ਮਾਇਆ ਮਗਨ ਅਹਨਿਸ ਮਗ ਜੋ ਹੈ, ਨਾਮ ਨ ਲੇਵੈ ਮਰੈ ਬਿਖ ਖਾਈ। ਗੰਧਣ ਵੈਣ ਰਤਾ ਹਿਤਕਾਰੀ, ਸਬਦੈ ਸੁਰਤ ਨ ਆਈ। ਰੰਗ ਨ ਰਾਤਾ ਰਸ ਨਹੀਂ ਬੇਧਿਆ, ਮਨ ਮੁਖ ਪਤ ਗਵਾਈ। ਸਾਧ ਸਭਾ ਮੈਂ ਸਹਜ ਨ ਚਾਖਿਆ, ਜਿਹਬਾ ਰਸ ਨਹੀਂ ਰਾਹੀ। ਮਨ ਤਨ ਧਨ ਆਪੁਨਾ ਕਰ ਜਾਣਿਆ, ਦਰ ਕੀ ਖਬਰ ਨ ਪਾਈ। ਅੱਖੀ ਮੀਟ ਚਲਿਆ ਅੰਧਿਆਰਾ, ਘਰ ਦਰ ਦਿਸੈ ਨ ਪਾਈ। ਜਮ ਦਰ ਬਾਧਾ ਠੌਰ ਨ ਪਾਵੈ, ਆਪਣਾ ਕੀਆ ਕਮਾਈ। ਨਦਰ ਕਰੇ ਤਾ ਅੱਖੀ ਵੇਖਾ, ਕਹਿਣਾ ਕਥਨ ਨ ਜਾਈ। ਕੰਨੀ ਸੁਣ ਸੁਣ ਸ਼ਬਦ ਸਲਾਹੀ, ਅੰਮ੍ਰਿਤ ਹਿਰਦੈ ਵਸਾਈ। ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨ ਭਾਗੈ, ਸਚ ਨਾਮ ਵਡਿਆਈ। ਸੋਰਠ ਮਹੱਲਾ ਪਹਿਲਾ ਦੁਤੁਕੇ। ਪੁੜ ਧਰਤੀ ਪੁੜ ਪਾਣੀ ਆਸਣ, ਚਾਰ ਕੁੰਟ ਚੌਬਾਰਾ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰੈ ਟਕਸਾਲਾ। ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ, ਜਲ ਥਲ ਮਹੀਅਲ ਭਰਪੁਰ ਲੀਣਾ, ਆਪੇ ਸਰਬ ਸਮਾਣਾ। ਰਹਾਉ। ਜਹ ਜਹ ਦੇਖਾ ਤਹ ਜੋਤ ਤੁਮਾਰੀ, ਤੇਰਾ ਰੂਪ ਕਨੇਹਾ। ਇਕਤ ਰੂਪ ਫਿਰੈ ਪ੍ਰਛੰਨਾ, ਕੋਇ ਨ ਕਿਸ ਹੀ ਜਿਹਾ। ਅੰਡਜ ਜੇਰਜ ਉਤਭੁਜ ਸੇਤਜ, ਤੇਰੇ ਕੀਤੇ ਜੰਤਾ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ।
ਸੋਰਠ ਮਹੱਲਾ ਪਹਿਲਾ। ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸਰਣ ਤੁਮਾਰੀ। ਕਰਤਾ ਤੂੰ ਮੈਂ ਮਾਣ ਨਿਮਾਣੇ, ਮਾਣ ਮਹਤ ਨਾਮ ਤਨ ਪੱਲੇ, ਸਾਚੈ ਸ਼ਬਦ ਸਮਾਣੇ। ਰਹਾਉ। ਤੂੰ ਪੂਰਾ ਹਮ ਊਰੇ ਹੋਛੇ, ਤੂੰ ਗੌਰਾ ਹਮ ਹੌਰੇ। ਤੁਝ ਹੀ ਮਨ ਰਾਤੇ ਅਹਨਸ ਪਰਵਾਤੇ, ਹਰਿ ਰਸਨਾ ਜਪ ਮਨ ਰੇ। ਤੁਮ ਸਾਚੇ ਹਮ ਤੁਮ ਹੀ ਰਾਚੇ, ਸ਼ਬਦ ਭੇਦ ਫੁਨ ਸਾਚੇ। ਅਹਨਸ ਨਾਮ ਰਤੇ ਸੇ ਸੂਚੇ, ਮਰ ਜਨਮੇ ਸੇ ਕਾਚੇ। ਅਵਰ ਨ ਦੀਸੈ ਕਿਸ ਸਾਲਾਹੀ, ਤਿਸਹਿ ਸਰੀਕ ਨ ਕੋਈ। ਪ੍ਰਣਵਤ ਨਾਨਕ ਦਾਸਨ ਦਾਸਾ, ਗੁਰਮਤਿ ਜਾਣਿਆ ਸੋਈ। ਸੋਰਠ ਮਹੱਲਾ ਪਹਿਲਾ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨ ਕਰਮਾ। ਜਾਤ ਅਜਾਤ ਅਜੂਨੀ ਸੰਭਉ, ਨਾ ਤਿਸ ਭਾਉ ਨ ਭਰਮਾ। ਸਾਚੇ ਸਚਿਆਰ ਵਿਟਹੁ ਕੁਰਬਾਨ, ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਸਾਚੈ ਸ਼ਬਦ ਨੀਸਾਣ। ਰਹਾਉ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨ ਨਾਰੀ। ਅਕੁਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੀ। ਘਟ ਘਟ ਅੰਤਰ ਬ੍ਰਹਮ ਲੁਕਾਇਆ, ਘਟ ਘਟ ਜੋਤ ਸਬਾਈ। ਬਜਰ ਕਪਾਟ ਮੁਕਤੇ ਗੁਰਮਤਿ, ਨਿਰਭੈ ਤਾੜੀ ਲਾਈ। ਜੰਤ ਉਪਾਏ ਕਾਲ ਸਿਰਜੰਤਾ, ਵਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵਹਿ, ਛੂਟਹਿ ਸ਼ਬਦ ਕਮਾਈ। ਸੂਛੈ ਭਾਂਡੈ ਸਾਚ ਸਮਾਵੈ, ਵਿਰਲੇ ਸੂਚਾਚਾਰੀ। ਤੰਤੈ ਕੋ ਪਰਮ ਤੰਤ ਮਿਲਿਆ, ਨਾਨਕ ਸਰਣ ਤੁਮਾਰੀ। ਸੋਰਠ ਮਹੱਲਾ ਪਹਿਲਾ। ਜਿਉ ਮੀਨਾ ਬਿਨ ਪਾਣੀਐ, ਤਿਉ ਸਾਕਤ ਮਰੈ ਪਿਆਸ। ਤਿਉ ਹਰ ਬਿਨ ਮਰੀਐ ਰੇ ਮਨਾ, ਜੋ ਬਿਰਥਾ ਜਾਵੈ ਸਾਸ। ਮਨ ਰੇ RAM ਨਾਮ ਜਸ ਲੇਹ, ਬਿਨ ਗੁਰ ਇਹੋ ਰਸ ਕਿਉ ਲਹੋ, ਗੁਰ ਮਿਲੈ ਹਰ ਦੇ। ਰਹਾਉ।
ਸੰਤ ਜਨਾ ਮਿਲ ਸੰਗਤੀ ਗੁਰਮੁਖ ਤੀਰਥ ਹੋਏ। 68 ਤੀਰਥ ਮਝਨਾ ਗੁਰ ਦਰਸ ਪ੍ਰਾਪਤ ਹੋਏ। ਜਿਉ ਜੋਗੀ ਜਤ ਬਾਹਰਾ ਤਪ ਨਾਹੀ ਸਤ ਸੰਤੋਖ। ਤਿਉ ਨਾਮੈ ਬਿਨ ਦੇਹੁਰੀ ਜਮ ਮਾਰੈ ਅੰਤਰ ਦੋਖ। ਸਾਕਤ ਪ੍ਰੇਮ ਨ ਪਾਈਐ ਹਰ ਪਾਈਐ ਸਤਿਗੁਰ ਪਾਏ। ਸੁਖ ਦੁਖ ਦਾਤਾ ਗੁਰ ਮਿਲੈ ਕਹੁ ਨਾਨਕ ਸਿਫਤ ਸਮਾਏ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਗੋ ਕਿਛ ਥਿਰ ਨ ਰਹਾਈ ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ ਜਲ ਥਲ ਮਹੀਅਲ ਗੁਪਤੋ ਵਰਤੈ ਗੁਰ ਸਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਤ ਪਇਆਲ ਆਕਾਸ ਦਿਖਾਇਓ ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੂਨੀ ਹੈ ਭੀ ਹੋਨੀ ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕੋ ਇਹੋ ਜਗ ਬਪੜੋ ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾ ਗੁਰਮਤਿ ਪਾਈਐ ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ ਹਰ ਮਨ ਵਸਿਆ ਨਿਰੰਕਾਰੀ ਜੀਉ। ਸੋਰਠ ਮਹੱਲਾ ਪਹਿਲਾ। ਜਿਸ ਜਲ ਨਿਧ ਕਾਰਨ ਤੁਮ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਉ। ਛੋਡੋ ਵੇਸ ਭੇਖ ਚਤੁਰਾਈ ਦੁਬਿਧਾ ਇਹੋ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਬਾਹਰ ਢੂੰਡਤ ਬਹੁਤ ਦੁਖ ਪਾਵਹਿ ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਅਵਗੁਣ ਛੋੜ ਗੁਣਾ ਕੋ ਧਾਵੋ ਕਰ ਅਵਗੁਣ ਪਛੁਤਾਹੀ ਜੀਉ। ਸਰ ਅਪਸਰ ਕੀ ਸਾਰ ਨ ਜਾਣੈ ਹੈ ਫਿਰ ਫਿਰ ਕੀਚ ਬੁਡਾਹੀ ਜੀਉ। ਅੰਤਰ ਮੈਲ ਲੋਭ ਬਹੁ ਝੂਠੇ ਬਾਹਰ ਨਾਵੋ ਕਾਹੀ ਜੀਉ। ਨਿਰਮਲ ਨਾਮ ਜਪੋ ਸਦ ਗੁਰਮੁਖ ਅੰਤਰ ਕੀ ਗਤ ਤਾਹੀ ਜੀਉ।
ਪਰ ਹਰ ਲੋਭ ਨਿੰਦਾ ਕੂੜ ਤਿਆਗੋ, ਸਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੈ ਤਿਉ ਰਾਖੋ ਹਰਿ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਸੋਰਠ ਮਹੱਲਾ ਪਹਿਲਾ ਪੰਚ ਪਦੇ। ਆਪਣਾ ਘਰ ਮੂਸਤ ਰਾਖ ਨ ਸਕਹਿ, ਕੀ ਪਰ ਘਰ ਜੋਹਨ ਲਾਗਾ। ਦਰ ਘਰ ਦਰ ਰਾਖੈ ਜੇ ਰਸ ਚਾਖੈ ਹੈ, ਜੋ ਗੁਰਮੁਖ ਸੇਵਕ ਲਾਗਾ। ਮਨ ਰੇ ਸਮਝ ਕਵਨ ਮਤ ਲਾਗਾ, ਨਾਮ ਵਿਸਾਰ ਅਨ ਰਸ ਲੋਭਾਨੇ, ਫਿਰ ਪਛਤਾਹੇ ਅਭਾਗਾ। ਰਹਾਉ। ਆਵਤ ਕੋ ਹਰਖ ਜਾਤ ਕੋ ਰੋਵਹਿ, ਇਹੋ ਦੁਖ ਸੁਖ ਨਾਲੇ ਲਾਗਾ। ਆਪੇ ਦੁਖ ਸੁਖ ਭੋਗ ਭੋਗਾਵੈ, ਗੁਰਮੁਖ ਸੋ ਅਨੁਰਾਗਾ। ਹਰ ਰਸ ਊਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਮਾਇਆ ਮੋਹਿਤ ਜਿਨ ਇਹੋ ਰਸ ਖੋਇਆ, ਜਾ ਸਾਕਤ ਦੁਰਮਤ ਲਾਗਾ। ਮਨ ਕਾ ਜੀਉ ਪਵਨ ਪਤ ਦੇਹੀ, ਦੇਹੀ ਮਹਿ ਦਿਓ ਸਮਾਗਾ। ਜੇ ਤੂੰ ਦੇਹ ਤਾ ਹਰ ਰਸ ਗਾਹੀ, ਮਨ ਤ੍ਰਿਪਤੈ ਹਰ ਲਿਵ ਲਾਗਾ। ਸਾਧ ਸੰਗਤ ਮਹਿ ਹਰ ਰਸ ਪਾਈਐ, ਗੁਰ ਮਿਲਿਐ ਜਮ ਪਉ ਭਾਗਾ। ਨਾਨਕ RAM ਨਾਮ ਜਪ ਗੁਰਮੁਖ, ਹਰ ਪਾਏ ਮਸਤਕ ਭਾਗਾ। ਸੋਰਠ ਮਹੱਲਾ ਪਹਿਲਾ। ਸਰਬ ਜੀਆ ਸਿਰ ਲੇਖ ਤੁਰਾਹੂ, ਬਿਨ ਲੇਖੈ ਨਹੀਂ ਕੋਈ ਜੀਉ। ਆਪ ਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਮਨ ਰੇ RAM ਜਪਹੁ ਸੁਖ ਹੋਈ, ਅਹਨਿਸ ਗੁਰ ਕੇ ਚਰਨ ਸਰੇਵੋ, ਹਰ ਦਾਤਾ ਭੁਗਤਾ ਸੋਈ। ਰਹਾਉ। ਜੋ ਅੰਤਰ ਸੋ ਬਾਹਰ ਦੇਖੋ, ਅਵਰ ਨ ਦੂਜਾ ਕੋਈ ਜੀਉ। ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ, ਘਟ ਘਟ ਜੋਤ ਸਮੋਈ ਜੀਉ। ਚਲ ਤੋ ਠਾਕ ਰਖੋ ਘਰ ਆਪਣੇ, ਗੁਰ ਮਿਲਿਐ ਇਹ ਮਤ ਹੋਈ ਜੀਉ। ਦੇਖ ਅਦ੍ਰਿਸ਼ਟ ਰਹੋ ਬਿਸਮਾਦੀ, ਦੁਖ ਬਿਸਰੈ ਸੁਖ ਹੋਈ ਜੀਉ। ਪੀਵਹੁ ਅਪਿਓ ਪਰਮ ਸੁਖ ਪਾਈਐ, ਨਿਜ ਘਰ ਵਾਸਾ ਹੋਈ ਜੀਉ। ਜਨਮ ਮਰਨ ਭਵ ਭੰਛਨ ਗਾਈਐ, ਪੁਨਰਪ ਜਨਮ ਨ ਹੋਈ ਜੀਉ।
ਤਤ ਨਿਰੰਜਨ ਜੋਤ ਸਬਾਈ, ਸੋਹੰਗ ਭੇਦ ਨ ਕੋਈ ਜੀਉ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਸੋਰਠ ਮਹੱਲਾ ਪਹਿਲਾ ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਾ ਤਿਸ ਭਾਵਾ ਤਦ ਹੀ ਗਾਵਾ, ਤਾ ਗਾਵੇ ਕਾ ਫਲ ਪਾਵਾ। ਗਾਵੇ ਕਾ ਫਲ ਹੋਈ, ਜਾਂ ਆਪੇ ਦੇਵੈ ਸੋਈ। ਮਨ ਮੇਰੇ ਗੁਰ ਬਚਨੀ ਨਿਧ ਪਾਈ, ਤਾ ਤੇ ਸਚ ਮੈਂ ਰਹਿਆ ਸਮਾਈ। ਰਹਾਉ। ਗੁਰ ਸਾਖੀ ਅੰਤਰ ਜਾਗੀ, ਤਾ ਚੰਚਲ ਮਤ ਤਿਆਗੀ। ਗੁਰ ਸਾਖੀ ਕਾ ਉਜਿਆਰਾ, ਤਾਂ ਮਿਟਿਆ ਸਗਲ ਅੰਧਿਆਰਾ। ਗੁਰ ਚਰਨੀ ਮਨ ਲਾਗਾ, ਤਾ ਜਮ ਕਾ ਮਾਰਗ ਭਾਗਾ। ਭੈ ਵਿੱਚ ਨਿਰਭਉ ਪਾਇਆ, ਤਾਂ ਸਹਜੈ ਕੈ ਘਰ ਆਇਆ। ਭਣਤ ਨਾਨਕ ਬੂਝੈ ਕੋ ਵਿਚਾਰੀ, ਇਸ ਜਗ ਮਹਿ ਕਰਨੀ ਸਾਰੀ। ਕਰਨੀ ਕੀਰਤ ਹੋਈ, ਜਾਂ ਆਪੇ ਮਿਲਿਆ ਸੋਈ। ਸੋਰਠ ਮਹੱਲਾ ਤੀਜਾ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸਬਦੈ ਸਾਧ ਆਇਆ। ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿਛੋਂ ਆਪ ਗਵਾਇਆ। ਅਨਦਿਨ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ। ਮੇਰੇ ਠਾਕੁਰ ਹਮ ਬਾਰਿਕ ਸਰਣ ਤੁਮਾਰੀ, ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ। ਰਹਾਉ। ਜਾਗਤ ਰਹੇ ਤਿਨੀ ਪ੍ਰਭ ਪਾਇਆ, ਸਬਦੇ ਹਉਮੈ ਮਾਰੀ। ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰਿ ਰਾਖਿਆ ਉਰ ਧਾਰੀ। ਇਹੋ ਮਨੁਆ ਦਹਿ ਦਿਸ ਧਾਵਦਾ, ਦੂਜੈ ਭਾਇ ਖੋਆਇਆ। ਮਨਮੁਖ ਮੁਗਧ ਹਰਿ ਨਾਮ ਨ ਚੇਤੈ, ਬਿਰਥਾ ਜਨਮ ਗਵਾਇਆ। ਸਤਿਗੁਰ ਭੇਟੇ ਤਾ ਨਾਉ ਪਾਏ, ਹਉਮੈ ਮੋਹ ਚੁਕਾਇਆ। ਹਰ ਜਨ ਸਾਚੇ ਸਾਚ ਕਮਾਵੈ, ਗੁਰ ਕੈ ਸ਼ਬਦ ਵਿਚਾਰੀ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਨਾਨਕ ਨਾਵਹੁ ਗਤ ਮਤ ਪਾਈ, ਏਹਾ ਰਾਸ ਹਮਾਰੀ।
ਸੋਰਠ ਮਹੱਲਾ ਤੀਜਾ। ਭਗਤ ਖਜ਼ਾਨਾ ਭਗਤਨ ਕੋ ਦੀਆ, ਨਾਉ ਹਰ ਧਨ ਸਚ ਸੋਏ। ਅਖੁੱਟ ਨਾਮ ਧਨ ਕਦੇ ਨਿਖੁੱਟੈ ਨਾਹੀ, ਕਿਨੈ ਨ ਕੀਮਤ ਹੋਏ। ਨਾਮ ਧਨ ਮੁਖ ਉਜਲੇ ਹੋਏ, ਹਰਿ ਪਾਇਆ ਸਚ ਸੋਏ। ਮਨ ਮੇਰੇ ਗੁਰ ਸਬਦੀ ਹਰਿ ਪਾਇਆ ਜਾਏ, ਬਿਨ ਸਬਦੈ ਜਗ ਭੁੱਲਦਾ ਫਿਰਦਾ, ਦਰਗਹਿ ਮਿਲੈ ਸਜਾਏ। ਰਹਾਉ। ਇਸ ਦੇਹੀ ਅੰਦਰ ਪੰਚ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਅੰਮ੍ਰਿਤ ਲੂਟਹਿ ਮਨਮੁਖ ਨਹੀਂ ਬੂਝੈ, ਕੋਇ ਨ ਸੁਣੈ ਪੁਕਾਰਾ। ਅੰਧਾ ਜਗਤ ਅੰਧ ਵਰਤਾਰਾ, ਬਾਝ ਗੁਰੂ ਗੁਬਾਰਾ। ਹਉਮੈ ਮੇਰਾ ਕਰ ਕਰ ਵਿਗੁਤੇ, ਕਿਹੁ ਚੱਲੈ ਨ ਚਲਦਿਆਂ ਨਾਲ। ਗੁਰਮੁਖ ਹੋਵੈ ਸੋ ਨਾਮ ਧਿਆਵੈ, ਸਦਾ ਹਰਿ ਨਾਮ ਸਮਾਲ। ਸੱਚੀ ਬਾਣੀ ਹਰਿ ਗੁਣ ਗਾਵੈ, ਨਦਰੀ ਨਦਰ ਨਿਹਾਲ। ਸਤਿਗੁਰ ਗਿਆਨ ਸਦਾ ਘਟ ਚਾਨਣ, ਅਮਰ ਸਿਰ ਬਾਦਸਾਹਾ। ਅਨਦਿਨ ਭਗਤ ਕਰਹਿ ਦਿਨ ਰਾਤੀ, RAM ਨਾਮ ਸਚ ਲਾਹਾ। ਨਾਨਕ RAM ਨਾਮ ਨਿਸਤਾਰਾ, ਸਬਦ ਰਤੇ ਹਰਿ ਪਾਹਾ। ਸੋਰਠ ਮਹੱਲਾ ਤੀਜਾ। ਦਾਸਨ ਦਾਸ ਹੋਵੈ ਤਾਂ ਹਰਿ ਪਾਏ, ਵਿੱਚ ਹੋ ਆਪ ਗਵਾਹੀ। ਭਗਤਾ ਕਾ ਕਾਰਜ ਹਰਿ ਆਨੰਦ ਹੈ, ਅਨਦਿਨ ਹਰਿ ਗੁਣ ਗਾਈ। ਸਬਦ ਰਤੇ ਸਦਾ ਇਕ ਰੰਗੀ, ਹਰਿ ਸਿਉ ਰਹੇ ਸਮਾਈ। ਹਰਿ ਜੀਉ ਸਾਚੀ ਨਦਰ ਤੁਮਾਰੀ, ਆਪਣਿਆਂ ਦਾਸਾਂ ਨੂੰ ਕਿਰਪਾ ਕਰ ਪਿਆਰੇ, ਰਾਖੋ ਪੈਜ ਹਮਾਰੀ। ਰਹਾਉ। ਸਬਦ ਸਲਾਹੀ ਸਦਾ ਹਉ ਜੀਵਾ, ਗੁਰਮਤਿ ਭਉ ਭਾਗਾ। ਮੇਰਾ ਪ੍ਰਭ ਸਾਚਾ ਅਤਿ ਸੁਆਲਿਓ, ਗੁਰ ਸੇਵਿਆ ਚਿਤ ਲਾਗਾ। ਸਾਚਾ ਸ਼ਬਦ ਸੱਚੀ ਸਚ ਬਾਣੀ, ਸੋ ਜਨ ਅਨਦਿਨ ਜਾਗਾ। ਮਹਾ ਗੰਭੀਰ ਸਦਾ ਸੁਖ ਦਾਤਾ, ਤਿਸ ਕਾ ਅੰਤ ਨ ਪਾਇਆ। ਪੂਰੇ ਗੁਰ ਕੀ ਸੇਵਾ ਕੀਨੀ, ਅਚਿੰਤ ਹਰ ਮਨ ਵਸਾਇਆ। ਮਨ ਤਨ ਨਿਰਮਲ ਸਦਾ ਸੁਖ ਅੰਤਰ, ਵਿੱਚ ਹੋ ਭਰਮ ਚੁਕਾਇਆ। ਹਰਿ ਕਾ ਮਾਰਗ ਸਦਾ ਪੰਥ ਵਿਖੜਾ, ਕੋ ਪਾਏ ਗੁਰ ਵਿਚਾਰਾ। ਹਰਿ ਕੈ ਰੰਗ ਰਾਤਾ ਸਬਦੇ ਮਾਤਾ, ਹਉਮੈ ਤਜੇ ਵਿਕਾਰਾ। ਨਾਨਕ ਨਾਮ ਰਤਾ ਇਕ ਰੰਗੀ, ਸ਼ਬਦ ਸਵਾਰਨ ਹਾਰਾ।
ਸੋਰਠ ਮਹੱਲਾ ਤੀਜਾ। ਹਰਿ ਜੀਉ ਤੁਧਨੋ ਸਦਾ ਸਲਾਹੀ, ਪਿਆਰੇ ਜਿਚਰ ਘਟ ਅੰਤਰ ਹੈ ਸਾਸਾ। ਇਕ ਪਲ ਖਿਨ ਵਿਸਰਹਿ ਤੂੰ ਸੁਆਮੀ, ਜਾਣੋ ਬਰਸ ਪਚਾਸਾ। ਹਮ ਮੂੜ ਮੁਗਧ ਸਦਾ ਸੇ ਭਾਈ, ਗੁਰ ਕੈ ਸ਼ਬਦ ਪ੍ਰਗਾਸਾ। ਹਰਿ ਜੀਉ ਤੁਮ ਆਪੇ ਦੇਹੁ ਬੁਝਾਈ, ਹਰਿ ਜੀਉ ਤੁਧ ਵਿਟਹੁ ਵਾਰਿਆ, ਸਦ ਹੀ ਤੇਰੇ ਨਾਮ ਬਿਟਹੁ ਬਲ ਜਾਈ। ਰਹਾਉ। ਹਮ ਸ਼ਬਦ ਮੂਏ ਸ਼ਬਦ ਮਾਰ ਜਿਵਾਲੇ ਭਾਈ, ਸਬਦੇ ਹੀ ਮੁਕਤ ਪਾਈ। ਸਬਦੇ ਮਨ ਤਨ ਨਿਰਮਲ ਹੋਆ, ਹਰਿ ਵਸਿਆ ਮਨ ਆਈ। ਸ਼ਬਦ ਗੁਰ ਦਾਤਾ ਜਿਤ ਮਨ ਰਾਤਾ, ਹਰਿ ਸਿਉ ਰਹਿਆ ਸਮਾਈ। ਸ਼ਬਦ ਨਾ ਜਾਣਹਿ ਸੇ ਅੰਨ੍ਹੇ ਬੋਲੇ, ਸੇ ਕਿਤ ਆਏ ਸੰਸਾਰਾ। ਹਰਿ ਰਸ ਨ ਪਾਇਆ ਬਿਰਥਾ ਜਨਮ ਗਵਾਇਆ, ਜੰਮਹਿ ਵਾਰੋ ਵਾਰਾ। ਬਿਸਟਾ ਕੇ ਕੀੜੇ ਬਿਸਟਾ ਮਾਹੇ ਸਮਾਣੇ, ਮਨਮੁਖ ਮੁਗਧ ਗੁਬਾਰਾ। ਆਪੇ ਕਰ ਵੇਖੈ ਮਾਰਗ ਲਾਏ ਭਾਈ, ਤਿਸ ਵਿਨ ਅਵਰ ਨ ਕੋਈ। ਜੋ ਤੁਰ ਲਿਖਿਆ ਸੋ ਕੋਈ ਨ ਮੇਟੈ ਭਾਈ, ਕਰਤਾ ਕਰੇ ਸੋ ਹੋਈ। ਨਾਨਕ ਨਾਮ ਵਸਿਆ ਮਨ ਅੰਤਰ ਭਾਈ।